ਅੱਜ ਵੀ ਦੁਨੀਆ ਭਰ ਦੀ ਨਿਗਾਹ ਦੇ ਵਿੱਚ ਉਹ ਕਰੈਕਟਰ ਇੱਕ ਤਾਨਾਸ਼ਾਹ ਲੀਡਰ ਵਜੋਂ ਜਾਣਿਆ ਜਾਂਦਾ। ਜਿੱਥੇ ਇਹ ਗੱਲ ਦਾ ਜ਼ਿਕਰ, ਜਿੱਥੇ ਇਹ ਸ਼ਬਦ ਆਉਂਦੇ ਨੇ, ਉੱਥੇ ਹੀ ਗੱਲ ਹਿਟਲਰ ਦੀ ਆ ਜਾਂਦੀ ਹੈ। ਦੂਜਾ ਵਿਸ਼ਵ ਯੁੱਧ ਛਿੜਿਆ, ਬਾਕੀ ਦੇਸ਼ਾਂ ਦਾ ਕੀ ਕਸੂਰ ਸੀਗਾ ਜੀ ਉਹਦੇ 'ਚ?
ਹਾਂ, ਉਹਦਾ ਕਾਰਨ ਕੀ ਸੀਗਾ?
ਕਿੰਨੇ ਲੋਕ ਮਰੇ ਨੇ ਜੀ, ਕਿੰਨੀ ਫੌਜ ਮਰੀ ਹੈ, ਤੇ ਕਾਰਨ ਤਾਂ ਉਹਨੂੰ ਹਿਟਲਰ ਨੂੰ ਮੰਨਿਆ ਜਾਂਦਾ ਜੀ।
ਉਹ ਨਸਲੀ ਤੌਰ ਤੇ ਇਹਨਾਂ ਦੇ ਵਿਰੋਧੀ ਇੰਨਾ ਸੀਗਾ, ਈਸਾਈਆਂ ਦੇ, ਗੋਰਿਆਂ ਦੇ, ਯਹੂਦੀਆਂ ਦੇ।
ਹੂੰ
ਉਹ ਲਾਈਕ ਕਰਦਾ ਸੀ ਸਿਰਫ ਆਰੀਅਨਸ ਨੂੰ,
ਨਹੀਂ ਮਤਲਬ ਅਸੀਂ ਵੀ ਆਰੀਅਨਸ ਆ।
ਆਰੀਅਨ ਰੇਸ। ਹਾਂ, ਆਰੀਅਨ ਰੇਸ। ਤੇ ਉਹ ਯਹੂਦੀਆਂ ਨੂੰ ਬਹੁਤ ਵੱਡਾ ਕਾਰਨ ਮੰਨਦਾ ਸੀ ਵੀ ਜਰਮਨ ਦੀ ਆਰਥਿਕਤਾ ਆਰਥਿਕਤਾ ਇਹਨਾਂ ਨੇ ਬੇੜਾ ਗਰਕ ਕੀਤਾ, ਵੀ ਸਾਨੂੰ ਗਰੀਬ ਬਣਾਉਣ ਵਾਲੇ ਇਹ ਆ।
ਹੂੰ
ਸੱਠ ਸੱਤਰ ਪਰਸੈਂਟ ਤੋਂ ਉੱਪਰ ਉਹਨੇ ਮਾਰੇ। ਤੇ ਜਦੋਂ ਉਹਨੂੰ ਇਸ ਕੰਮ ਤੋਂ ਉੱਤੇ ਪ੍ਰੈਸ਼ਰ ਪਿਆ ਵੀ ਗਲਤ ਕੰਮ ਇਹ ਆ, ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਉਹਨੇ ਆਖਿਆ ਠੀਕ ਆ, ਇੰਨੇ ਮਾਰਤੇ ਆ ਮੈਂ, ਬਾਕੀ ਬਚ ਗਏ ਜੇ, ਵੀ ਇਹ ਵੇਖਿਓ ਤੁਹਾਡਾ ਕੀ ਹਾਲ ਕਰ।
ਓਕੇ।
ਅੱਜ ਵੀ ਤੁਸੀਂ ਵੇਖੋ ਆ ਗਾਜ਼ਾ ਦੇ ਵਿੱਚ ਕੀ ਹਾਲ ਆ। ਹਿਟਲਰ ਹਾਰਨ ਵਾਲਾ ਨਹੀਂ ਸੀਗਾ। ਹਿਟਲਰ ਖੁਦ ਇੱਕ ਸਾਇੰਟਿਸਟ ਸੀਗਾ, ਇੰਜੀਨੀਅਰ ਸੀਗਾ। ਆਪ ਉਹਨੇ ਹਥਿਆਰ ਮੈਨੂਫੈਕਚਰਿੰਗ ਕੀਤੇ, ਐਟੋਮੈਟਿਕਸ ਬਣਾਈਆਂ, ਹੋਰ ਹਾਈਡਰੋ ਬੰਬ ਬਣਵਾਏ।
ਹੂੰ
ਉਹਨੇ ਸਪਲਾਈ ਲਾਈਨ ਤੋਂ ਲੈ ਕੇ ਇਹਨਾਂ ਦੀ ਆਰਥਿਕਤਾ ਦੀ ਇੰਨੀ ਲੱਕ ਤੋੜਿਆ ਵੀ ਦੁਨੀਆ ਦੇ ਦੋ ਸੌ ਦੇਸ਼ਾਂ ਤੋਂ ਵਰਲਡ ਵਾਰ ਕਰਕੇ ਅੰਗਰੇਜ਼ਾਂ ਦਾ ਰਾਜ ਭਾਗ ਗਿਆ ਹਿਟਲਰ ਕਰਕੇ। ਵੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਵੀ ਨੇਤਾ ਜੀ, ਤੁਸੀਂ ਗਲਤ ਪਾਸੇ ਜਾ ਰਹੇ ਹੋ, ਤੁਸੀਂ ਨਾ ਹਿਟਲਰ ਦਾ ਸਾਥ ਦਿਓ ਤੇ ਜਾਨਵਰ ਆ, ਜ਼ਾਲਮ ਆ।
ਹੂੰ
ਤੇ ਨੇਤਾ ਜੀ ਨੇ ਕਿਹਾ ਵੀ ਜਿਹਦਾ ਤੁਸੀਂ ਸਾਥ ਦੇ ਰਹੇ ਹੋ ਉਹ ਭਗਤ ਵਾ।
ਹੂੰ ਹੂੰ
ਜੇ ਰਸ਼ੀਆ ਨਾ ਰਲਦਾ ਹਿਟਲਰ ਨਹੀਂ ਸੀ ਹਾਰਦਾ।
ਪ੍ਰੋਗਰਾਮ ਚੱਲ ਰਿਹਾ ਜੀ ਦੇਸੀ ਟਾਕ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਬੜਾ ਰੌਚਕ ਤੇ ਬੜਾ ਇੰਟਰਸਟਿੰਗ ਕਰੈਕਟਰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਜਿਹੜਾ ਅੱਜ ਵੀ ਦੁਨੀਆ ਭਰ ਦੀ ਨਿਗਾਹ ਦੇ ਵਿੱਚ ਉਹ ਕਰੈਕਟਰ ਇੱਕ ਤਾਨਾਸ਼ਾਹ ਲੀਡਰ ਵਜੋਂ ਜਾਣਿਆ ਜਾਂਦਾ। ਤੇ ਉਹ ਤਾਨਾਸ਼ਾਹ ਲੀਡਰ, ਜਿੱਥੇ ਇਹ ਗੱਲ ਦਾ ਜ਼ਿਕਰ, ਜਿੱਥੇ ਇਹ ਸ਼ਬਦ ਆਉਂਦੇ ਨੇ, ਉੱਥੇ ਹੀ ਗੱਲ ਹਿਟਲਰ ਦੀ ਆ ਜਾਂਦੀ ਹੈ। ਹਿਟਲਰ ਦਾ ਜ਼ਿਕਰ ਕਈ ਫਿਲਮਾਂ ਦੇ ਵਿੱਚ, ਕਈ ਗਾਣਿਆਂ ਦੇ ਵਿੱਚ ਕੀਤਾ ਜਾਂਦਾ। ਜਦੋਂ ਦੂਜਾ ਵਿਸ਼ਵ ਯੁੱਧ ਹੋਇਆ ਤਾਂ ਉਸ ਦੇ ਪਿੱਛੇ ਇੱਕ ਮੂਲ ਕਾਰਨ ਜਿਹੜਾ ਅੱਜ ਵੀ ਮੰਨਿਆ ਜਾਂਦਾ, ਉਹ ਹਿਟਲਰ ਸੀ। ਹੁਣ ਜੇ ਤੁਸੀਂ ਸਾਰੀ ਦੁਨੀਆ ਦੇ ਵਿੱਚ ਦੇਖੋ, ਚੰਗੇ ਮਕੈਨਿਕ, ਚੰਗੀ ਮਸ਼ੀਨਰੀ ਜਿਸ ਦੀ ਸ਼ੁਰੂਆਤ ਜਰਮਨ ਤੋਂ ਹੋਈ, ਤੇ ਹਿਟਲਰ ਜਰਮਨ ਦਾ ਰਾਸ਼ਟਰਪਤੀ ਰਿਹਾ। ਉਹਦੇ ਆਪਣੇ ਇੱਕ ਕਾਨੂੰਨ ਸੀਗੇ, ਆਪਣੀ ਉਹਨੇ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਸੀ। ਹੁਣ ਉਹ ਦਿਸ਼ਾ ਤਾਨਾਸ਼ਾਹ ਕਿਉਂ ਕਹੀ ਜਾਣ ਲੱਗੀ ਤੇ ਸੁਭਾਸ਼ ਚੰਦਰ ਬੋਸ ਦੇ ਨਾਲ ਉਹਨਾਂ ਦਾ ਕੀ ਰਿਸ਼ਤਾ ਸੀਗਾ? ਬੜੀਆਂ ਰੌਚਕ ਗੱਲਾਂ, ਕਿੱਸੇ ਅੱਜ ਕੱਲੇ ਕੱਲੇ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਾਂਗੇ। ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ, ਉਸ ਤੋਂ ਪਹਿਲਾਂ ਇਹ ਵੀ ਦੱਸ ਦਿੰਦੇ ਹਾਂ, ਜੇ ਵੱਖ-ਵੱਖ ਦੇਸ਼ਾਂ ਦੀ ਫੌਜ ਦੇਖੀ ਜਾਵੇ, ਉਹਨਾਂ ਦੇ ਕੋਲ ਬੜੇ ਆਧੁਨਿਕ ਹਥਿਆਰ ਨੇ, ਤੇ ਉਹ ਆਧੁਨਿਕ ਹਥਿਆਰ, ਉਹ ਸਿਲਸਿਲਾ ਸ਼ੁਰੂ ਕਿੱਥੋਂ ਹੋਇਆ, ਉਹ ਸ਼ੁਰੂਆਤ ਕਿਹਨੇ ਕੀਤੀ, ਜਿਨ੍ਹਾਂ ਦੀ ਬਾਕੀਆਂ ਨੇ, ਸੂਬਿਆਂ ਨੇ, ਬਾਕੀ ਦੇਸ਼ਾਂ ਨੇ ਨਕਲ ਕੀਤੀ, ਉਹ ਸ਼ੁਰੂਆਤ ਜਰਮਨ ਤੋਂ ਕੀਤੀ ਗਈ ਸੀ। ਤੇ ਐਸੀ ਬੜੀ ਵਡਮੁੱਲੀ ਜਾਣਕਾਰੀ ਹੈ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਬਾਬਾ ਜੱਸਾ ਸਿੰਘ ਜੀ ਸਾਡੇ ਪ੍ਰੋਗਰਾਮ ਦੇ ਵਿੱਚ ਨੇ। ਬਾਬਾ ਜੀ, ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਸ਼ਾਂ ਵਿਦੇਸ਼ਾਂ ਵਿੱਚ ਸੁਣ ਰਹੀਆਂ ਸਾਰੀਆਂ ਸੰਗਤਾਂ, ਮਿੱਤਰ ਪਿਆਰੇ, ਹੋਰ ਵੀ ਕਿਸੇ ਵੀ ਦੇਸ਼ ਨਾਲ ਮੁਤਲਕ ਸਾਰਿਆਂ ਵੀਰਾਂ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Adolf Hitler.
ਹੂੰ
ਮੈਂ ਨਾ ਅਕਸਰ ਤੁਹਾਡੇ ਨਾਲ ਇੱਕ ਜ਼ਿਕਰ ਕਰਦਾ ਹੁੰਦਾ, ਇੱਕ ਇੰਗਲਿਸ਼ ਦੀ ਗੱਲ ਕਰਦਾ ਹੁੰਦਾ, ਦਾ little knowledge always dangerous.
is always
ਇੱਕ ਹੁੰਦਾ ਖੁਦ ਮੁਖਤਿਆਰ ਇਤਿਹਾਸ, ਹਿਸਟਰੀ,
ਹੂੰ
ਇੱਕ ਹੁੰਦੀ ਮਾਈਥੋਲੋਜੀ।
ਹੂੰ
ਇੱਕ ਇਹਨਾਂ ਦੋਵਾਂ ਨਾਲੋਂ ਡਿਫਰੈਂਟ ਹੁੰਦੀ ਆ ਜਿਹਨੂੰ ਸਿਆਸੀ ਤੌਰ ਤੇ ਆਪ ਲਿਖਵਾਇਆ ਜਾਂਦਾ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਲਈ, ਉਹ ਹੁੰਦਾ ਆ
ਇਹ ਤਾਂ ਇਹ ਤਾਂ ਕਿਤਾਬ ਸਾਰੀ ਦੁਨੀਆ ਦੇ ਸਾਹਮਣੇ ਖੁੱਲੀ ਹੈ ਨਾ ਜੀ, ਅੱਜ ਸਾਰੇ ਉਹਨੂੰ ਤਾਨਾਸ਼ਾਹ ਕਹਿੰਦੇ ਨੇ।
ਤਾਨਾਸ਼ਾਹ। ਅੱਛਾ ਹਾਂ, ਠੀਕ ਆ ਜੀ। ਮਤਲਬ ਕਿ ਹਿਟਲਰ ਤਾਨਾਸ਼ਾਹ ਸੀ ਤੇ ਹਿਟਲਰ ਦੇ ਵਿਰੁੱਧ ਜਿਨ੍ਹਾਂ ਨੇ ਜਾਪਾਨੀਆਂ ਦੇ ਉੱਤੇ ਨਿਊਕਲੀਅਰ ਸੁੱਟ ਦਿੱਤੇ, ਇਹ ਫਿਰ ਉਹ ਸਾਧੂ ਸੰਤ ਸੀ, ਹੈ ਨਾ?
ਹੂੰ ਚਲੋ ਨਹੀਂ ਕਹਿ ਸਕਦੇ, ਉਹਨਾਂ ਨੂੰ ਨਹੀਂ ਕਹਿ ਸਕਦੇ।
ਕਿਉਂਕਿ ਇੱਕ ਗੋਸ਼ਟ ਦਾ ਵਿਸ਼ਾ ਵਾ। ਮੈਨੂੰ ਮੈਂ ਚਾਹੁੰਦਾ ਨਾ ਅਰੁਣ ਜੀ ਵੀ ਤੁਸੀਂ ਦਿਲ ਖੋਲ ਕੇ ਮੇਰੇ ਨਾਲ ਗੱਲ ਕਰੋ।
ਬਿਲਕੁਲ, ਦਿਲ ਖੋਲ ਕੇ ਹੋਊਗੀ ਗੱਲ।
ਜਿੱਥੇ ਤੁਹਾਡੇ ਨਾਲ ਮੈਂ ਸਹਿਮਤ ਹਾਂ, ਮੈਂ ਸਹਿਮਤ ਹਾਂ।
ਹੂੰ
ਜਿੱਥੇ ਤੁਸੀਂ ਮੇਰੇ ਨਾਲ ਨਹੀਂ ਸਹਿਮਤ, ਤੁਸੀਂ ਮੈਨੂੰ ਟਾਰਗੇਟ ਕਰੋ।
ਹੁਣ ਤੁਸੀਂ ਦੱਸੋ ਬਾਬਾ ਜੀ, ਦੂਜਾ ਵਿਸ਼ਵ ਯੁੱਧ ਛਿੜਿਆ, ਬਾਕੀ ਦੇਸ਼ਾਂ ਦਾ ਕੀ ਕਸੂਰ ਸੀਗਾ ਜੀ ਉਹਦੇ 'ਚ?
ਹਾਂ, ਉਹਦਾ ਕਾਰਨ ਕੀ ਸੀਗਾ?
ਕਿੰਨੇ ਲੋਕ ਮਰੇ ਨੇ ਜੀ, ਕਿੰਨੀ ਫੌਜ ਮਰੀ ਹੈ, ਤੇ ਕਾਰਨ ਤਾਂ ਉਹਨੂੰ ਹਿਟਲਰ ਨੂੰ ਮੰਨਿਆ ਜਾਂਦਾ ਜੀ।
ਮੈਂ ਸਿਰਫ ਆਪਣੇ ਲੋਕਾਂ ਤੱਕ ਰਹਿਣਾ ਚਾਹੁੰਦਾ, ਕਿਉਂਕਿ ਆਪਾਂ ਆਪਣੇ ਲੋਕ ਆਪਣੀ ਜ਼ਬਾਨ ਨੂੰ ਸਮਝਦੇ, ਆਪਾਂ ਹੋਰ ਕਿਸੇ ਭਾਸ਼ਾ 'ਚ ਪ੍ਰੋਗਰਾਮ ਨਹੀਂ ਕਰ ਰਹੇ।
ਜੀ।
ਨੇਤਾ ਜੀ ਸੁਭਾਸ਼ ਚੰਦਰ ਦਾ ਆਪਾਂ ਬਹੁਤ ਸਤਿਕਾਰ ਕਰਦੇ ਹਾਂ, ਕਰਦੇ ਹਾਂ ਕਿ ਨਹੀਂ?
ਜੀ ਬਿਲਕੁਲ।
ਤੇ ਮੈਂ ਕਹਿੰਦਾ ਵੀ ਮੈਂ ਨਾਂ ਲੈ ਰਿਹਾ, ਸਾਰੇ ਹੀ ਇਸ ਗੱਲ ਨਾਲ ਸਹਿਮਤ ਨੇ।
ਹੂੰ
ਨੇਤਾ ਜੀ ਸੁਭਾਸ਼ ਚੰਦਰ ਬੋਸ ਇੱਕ ਆਜ਼ਾਦ ਹਿੰਦ ਫੌਜ ਖੜੀ ਕਰਦੇ ਆ,
ਹੂੰ
ਜਿਹਦਾ ਦੂਜੇ ਵਿਸ਼ਵ ਯੁੱਧ ਵਿੱਚ ਬਹੁਤ ਵੱਡਾ ਰੋਲ ਆ। ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸੈਕੰਡ ਹੈਂਡ ਕਮਾਂਡ ਨੇ, ਜਿਵੇਂ ਜਨਰਲ ਮੋਹਨ ਸਿੰਘ ਵਰਗੇ,
ਹੂੰ
ਨੇਤਾ ਜੀ ਸੁਭਾਸ਼ ਚੰਦਰ ਬੋਸ ਹਿਟਲਰ ਦੇ ਨਾਲ ਪੂਰੇ ਸਹਿਮਤ ਸੀਗੇ ਤੇ ਹਿਟਲਰ ਦਾ ਹੀ ਉਹਨਾਂ ਸਾਥ ਦਿੱਤਾ।
ਉਹ ਕਿਉਂ ਜੀ?
ਦੁਨੀਆ ਦੇ ਉੱਤੇ ਸਾਮਰਾਜ, ਕਿਉਂਕਿ ਜਿਹੜੀ ਰਾਇਸ ਚਾਈਲਡ ਕੰਪ ਲੋਕ ਨੇ, ਜਿਨ੍ਹਾਂ ਨੇ ਈਸਟ ਇੰਡੀਆ ਕੰਪਨੀ ਖੜੀ ਕੀਤੀ, ਜਿਨ੍ਹਾਂ ਨੇ gold to paper currency, diamond to paper currency, banking ਲਿਆਂਦੀਆਂ, ਵੀ ਕੁਝ ਚੰਦ ਘਰਾਣੇ ਆ, ਸਮੁੱਚੀ ਦੁਨੀਆ ਦੇ ਉੱਤੇ ਇਹਨਾਂ ਨੇ ਰਾਜ ਕੀਤਾ ਤੇ ਅੱਜ ਵੀ ਹੈ।
ਹੂੰ। ਹੂੰ। ਜੀ।
ਆਪਣੇ ਆਪ ਨੂੰ ਇਹਨਾਂ ਨੇ ਪੱਕੀ ਮੰਡੀ 'ਚ ਰੱਖਿਆ ਤੇ ਏਸ਼ੀਆ ਨੂੰ ਤੇ ਇਹਨਾਂ ਨੇ ਕੱਚੀ ਮੰਡੀ 'ਚ ਰੱਖਿਆ ਨਾ ਹੁਣ ਤੱਕ।
ਹੂੰ। ਹੂੰ।
ਇਹ ਉੱਥੇ ਬਰਫ਼ 'ਚ ਬੈਠੇ ਵੀ ਅੱਜ ਤੱਕ ਇਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਸੋਨੇ ਚਾਂਦੀ ਦੀਆਂ ਥਾਲੀਆਂ 'ਚ ਖਾਂਦੇ ਆ। ਤੇ ਜਿੱਥੇ ਬਰਕਤਾਂ ਨੇ, ਰਹਿਮਤਾਂ ਨੇ, ਕੋਈ ਪਾਣੀ ਤੋਂ ਲੈ ਕੇ ਕਿਸੇ ਸਰੋਤ ਦੀ ਕਮੀ ਨਹੀਂ, ਉੱਥੇ ਲੋਕ ਅੱਜ ਵੀ ਭੁੱਖੇ ਮਰ ਰਹੇ ਨੇ। ਉਹ ਸਭ ਦੇਣ ਇਹਨਾਂ ਦੀ ਆ ਕਿ ਉਹ ਕਿਸੇ ਦੇ ਚੱਜ ਨਾਲ ਮਜ਼ਦੂਰੀ ਪੱਲੇ ਹੀ ਨਹੀਂ ਪੈਂਦੀ। ਤੇ ਜਿਹੜੇ ਇਹਨਾਂ ਦੇ ਲੋਕ ਆ, ਜਿਹੜੇ ਇਹਨਾਂ ਦੇ ਅੰਡਰ ਕੰਮ ਕਰਦੇ ਆ, ਭਾਵੇਂ ਉਹ ਫੌਜੀ ਨੇ, ਭਾਵੇਂ ਉਹ ਸਾਇੰਟਿਸਟ ਨੇ, ਸਾਰੇ ਪਹਿਲੇ ਦਿਨ ਤੋਂ ਅੱਜ ਤੱਕ ਲੈ ਕੇ ਵਫਾਦਾਰ ਵੀ ਆ ਇਹਨਾਂ ਦੇ, ਕਿਉਂਕਿ ਰੋਜ਼ਗਾਰ ਤੇ ਤਨਖਾਹਾਂ ਬਹੁਤ ਤਕੜੀਆਂ ਉਹਨਾਂ ਦੀਆਂ।
ਅੱਛਾ। ਹੂੰ।
ਤੇ ਉਹ ਹਰ ਕੀਮਤ ਤੇ ਕਿਸੇ ਨਾਲ ਵੀ ਉਹਨਾਂ ਦੇ ਜਿਹੜੇ ਜਰਨਲ ਨੇ, ਕਿਉਂਕਿ ਉਹਨਾਂ ਨੂੰ ਸਹੂਲਤਾਂ ਹੀ ਇੰਨੀਆਂ ਨੇ। ਇਹ ਸਭ ਚੱਕਰ ਰਾਇਸ ਚਾਈਲਡ ਦੇ ਬਣਾਏ ਹੋਏ ਨੇ
ਹੂੰ।
ਗੋਰਿਆਂ ਦੇ।
ਹੂੰ।
ਟੈਕਨੋਲੋਜੀ ਸਾਰੀ ਤੇ ਆਪਣਾ ਕਬਜ਼ਾ, ਕਾਰੀਗਰ ਸਾਰਿਆਂ ਤੇ ਇਹਨਾਂ ਦਾ ਕਬਜ਼ਾ, ਵੀ ਜੇ ਕੋਈ ਨਹੀਂ ਮੰਨਦਾ ਧੱਕੇ ਨਾਲ ਲੈ ਆਓ, ਜੇ ਕੋਈ ਬਿਲਕੁਲ ਨਹੀਂ ਮੰਨਦਾ ਹੱਥ ਵੱਢ ਦਿਓ। ਨੈਪੋਲੀਅਨ ਬੋਨਾਪਾਰਟ ਦਾ ਵੀ ਆਹੀ ਰੋਲ ਆ ਵੀ ਉਹਨੇ ਵੀ ਇਹਨਾਂ ਦਾ ਬਿਜ਼ਨਸ ਲਾਈਨ ਤੋੜੀ ਸੀਗੀ
ਓਕੇ।
ਤੇ ਉਹਨੂੰ ਵੀ ਘੇਰ ਘੱਪ ਕੇ ਸਾਮ ਦਾਮ ਦੰਡ ਭੇਤ, ਜਿੰਨਾ ਚਿਰ ਇਹਨਾਂ ਉਹਨੂੰ ਖਤਮ ਨਹੀਂ ਕਰ ਦਿੱਤਾ ਫਰਾਂਸ ਦਾ ਰਾਜ ਭਾਗ, ਇਹ ਉਹਦੇ ਮਗਰੋਂ ਨਹੀਂ ਲੱਥੇ,
ਹੂੰ।
ਕਿਉਂਕਿ ਇਹ ਬੜੇ ਦਿਮਾਗ ਨਾਲ ਚੱਲਦੇ।
ਹੂੰ।
ਯੋਧੇ ਬੰਦੇ, ਸੂਰਮੇ ਬੰਦੇ ਸਿੱਧਾ ਸਿੱਧਾ ਚੱਲਦੇ ਆ।
ਸਿੱਧਾ ਸਿੱਧਾ ਬਾਬਾ ਜੀ, ਇੱਕ ਬੰਦਾ ਦੇਸ਼ ਦਾ ਰਾਸ਼ਟਰਪਤੀ ਆ, ਹੁਣ ਉਹ ਕਿਹੋ ਜਿਹੀ ਕ੍ਰਾਂਤੀ ਲੈ ਕੇ ਆਇਆ ਵੀ ਦੇਸ਼ ਦੇ ਵਿੱਚ ਜਿਹੜੇ ਵੀ ਲੋਕ ਅਪਾਹਜ ਨੇ, ਅਪੰਗ ਨੇ, ਉਹਨਾਂ ਦਾ ਖਾਤਮਾ ਹੀ ਕਰਨ ਤੇ ਤੁਲ ਪਿਆ। ਉਹਨੂੰ ਸਹੀ ਕਿੱਦਾਂ ਆਪਾਂ ਉਹ ਕਿੱਦਾਂ ਉਹਨੂੰ ਜਸਟੀਫਾਈ ਕਰਾਂਗੇ ਵੀ ਸਹੀ ਆ?
ਹਾਂ ਬਿਲਕੁਲ ਜੀ, ਸਾਰੀਆਂ ਗੱਲਾਂ ਕਰਨ ਵਾਲੀਆਂ। ਸਭ ਤੋਂ ਪਹਿਲਾਂ ਤੇ ਉਹਨੇ ਯਹੂਦੀਆਂ ਦਾ ਉਹਨਾਂ ਨੂੰ ਬਰਨ ਕਰ ਕਰਕੇ ਮਾਰਿਆ, ਟੋਇਆਂ 'ਚ ਸੁੱਟ ਦਿੱਤਾ।
ਹਾਂ।
ਇੱਕ ਉਹਦਾ ਆਪਦਾ ਜਰਨੈਲੀ ਸੁਭਾਅ ਸੀਗਾ। ਉਹ ਨਸਲੀ ਤੌਰ ਤੇ ਇਹਨਾਂ ਦੇ ਵਿਰੋਧੀ ਇੰਨਾ ਸੀਗਾ, ਈਸਾਈਆਂ ਦੇ, ਗੋਰਿਆਂ ਦੇ, ਯਹੂਦੀਆਂ ਦੇ।
ਹੂੰ ਹੂੰ ਹੂੰ
ਉਹ ਲਾਈਕ ਕਰਦਾ ਸੀ ਸਿਰਫ ਆਰੀਅਨਸ ਨੂੰ।
ਹੂੰ ਆਰੀਅਨਸ ਕੌਣ ਨੇ ਜੀ? ਕਿਹਨਾਂ ਨੂੰ ਕਹਿ ਸਕਦੇ ਆ ਆਰੀਅਨਸ?
ਇੱਕ ਕਬੀਲਾ ਜੀ,
ਅੱਛਾ।
ਉਸ ਚੋਂ ਆਪਣੇ ਆਪ ਨੂੰ ਉਹ ਮੰਨਦਾ ਸੀਗਾ।
ਹੂੰ
ਤੇ ਨੇਤਾ ਜੀ ਨੂੰ ਵੀ ਉਹ ਆਪਣੇ ਨਾਲ ਦਾ ਹੀ ਮੰਨਦਾ ਸੀਗਾ। ਨੇਤਾ ਜੀ ਦੇ ਨਾਲ ਹੀ ਉਹ ਮਿਲਦਾ ਜੁਲਦਾ ਸੀ, ਨੇਤਾ ਜੀ ਨੂੰ ਹੱਥ ਮਿਲਾਉਂਦਾ ਸੀ।
ਨਹੀਂ, ਮਤਲਬ ਨੇਤਾ ਸੁਭਾਸ਼ ਚੰਦਰ ਬੋਸ ਜੀ ਦੇ ਕਬੀਲੇ ਚੋਂ ਤਾਂ ਫਿਰ ਅਸੀਂ ਵੀ ਆ ਗਏ।
ਆਪਣਾ ਇਹ ਜ਼ਿਆਦਾਤਰ ਉਧਰੋਂ ਹੀ ਉੱਠ ਕੇ ਆਏ ਹੋਏ ਆ ਲੋਕ ਇੱਧਰ।
ਨਹੀਂ, ਮਤਲਬ ਅਸੀਂ ਵੀ ਆਰੀਅਨਸ ਆ?
ਆਰੀਅਨ ਰੇਸ, ਹਾਂ, ਆਰੀਅਨ ਰੇਸ।
ਓਕੇ।
ਇਹ ਵਿਸ਼ਾ ਹੋਰ ਬੰਨੇ ਚੱਲ ਜਾਣਾ।
ਅੱਛਾ।
ਹਿਟਲਰ ਦਾ ਜਨਮ ਆਸਟਰੀਆ ਹੰਗਰੀ ਦੇ ਵਿੱਚ ਵੀਹ ਅਪ੍ਰੈਲ ਅਠਾਰਾਂ ਸੌ ਉਨਾਨਵੇਂ ਚ ਹੁੰਦਾ।
ਹੂੰ ਜਰਮਨ ਚ ਨਹੀਂ ਜੰਮਿਆ ਸੀ?
ਜਰਮਨ ਚ ਨਹੀਂ, ਜਰਮਨ ਦੀ ਨਾਗਰਿਕਤਾ ਇਹ ਆਣ ਕੇ ਬਾਅਦ ਚ ਲੈਂਦਾ।
ਓਕੇ। ਓਕੇ।
ਤੇ ਇੱਕ ਫੌਜੀ ਕੈਰੀਅਰ ਤੋਂ ਸ਼ੁਰੂ ਹੋ ਕੇ ਉੱਥੋਂ ਦਾ ਰਾਸ਼ਟਰਪਤੀ ਤੇ ਫੌਜੀ ਸ਼ਾਸਕ ਬਣਦਾ
ਗੱਲ ਦੇਖੋ, ਬਹੁਤ ਵੱਡੀ ਪਦਵੀ ਤੱਕ ਪਹੁੰਚ ਗਿਆ, ਪਰ ਉਸ ਪਦਵੀ ਦਾ ਇੱਕ ਸਨਮਾਨ ਵੀ ਹੁੰਦਾ।
ਜੀ।
ਉਹਨੇ ਇਹ ਵੀ ਦੇਖਣਾ ਵੀ ਮੇਰੇ ਦੇਸ਼ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਫਾਈਨੈਂਸ਼ੀਅਲੀ, ਕਿਸੇ ਤਰ੍ਹਾਂ ਦੀ ਫਿਜ਼ੀਕਲੀ ਕੋਈ ਦਿੱਕਤ ਨਾ ਆਵੇ।
ਉਹਨੂੰ ਆਪਣੇ ਦੇਸ਼ ਨਾਲ ਬਹੁਤ ਪਿਆਰ ਸੀ, ਜਰਮਨਸ ਨਾਲ ਬਹੁਤ ਪਿਆਰ ਕੀਤਾ ਉਹਨੇ। ਜਰਮਨ ਦੇ ਲੋਕ ਉਹਨੂੰ ਖਲੋ ਖਲੋ ਸੁਣਦੇ ਸੀਗੇ। ਦੂਜਾ ਵਿਸ਼ਵ ਯੁੱਧ ਸਮੁੱਚੇ ਦਾ ਸਮੁੱਚਾ ਹੀ ਉਸ ਸਾਮਰਾਜਵਾਦ ਦੇ ਵਿਰੁੱਧ ਸੀ ਉਹਦੇ ਵੱਲੋਂ, ਵੀ ਜਿਹੜਾ ਦੁਨੀਆ ਤੇ ਫੈਲਿਆ ਹੋਇਆ ਵਾ, ਦੁਨੀਆ ਨੂੰ ਭੁੱਖੇ ਮਾਰ ਰਿਹਾ ਵਾ, ਵਿੱਚੇ ਜਰਮਨ ਨੂੰ, ਤੇ ਆਪ ਰੱਜ ਰਿਹਾ।
ਹੂੰ ਅੱਛਾ।
ਯਹੂਦੀ ਤੇ ਇਹ ਸਾਰੇ। ਤੇ ਉਹ ਯਹੂਦੀਆਂ ਨੂੰ ਬਹੁਤ ਵੱਡਾ ਕਾਰਨ ਮੰਨਦਾ ਸੀ ਵੀ ਜਰਮਨ ਦੀ ਆਰਥਿਕਤਾ ਆਰਥਿਕਤਾ ਇਹਨਾਂ ਨੇ ਬੇੜਾ ਗਰਕ ਕੀਤਾ ਪਿਆ ਵਾ, ਵੀ ਸਾਨੂੰ ਗਰੀਬ ਬਣਾਉਣ ਵਾਲੇ ਇਹ ਆ।
ਹੂੰ
ਤੇ ਮੈਨੂੰ ਉਮੀਦ ਆ ਵੀ ਜਿੱਥੋਂ ਤੱਕ ਮੇਰਾ ਆਈਡੀਆ ਵਾ ਵੀ ਸੱਠ ਸੱਤਰ ਪਰਸੈਂਟ ਤੋਂ ਉੱਪਰ ਉਹਨੇ ਮਾਰੇ। ਤੇ ਜਦੋਂ ਉਹਨੂੰ ਇਸ ਕੰਮ ਤੋਂ ਉੱਤੇ ਪ੍ਰੈਸ਼ਰ ਪਿਆ ਵੀ ਗਲਤ ਕੰਮ ਇਹ ਆ, ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਉਹਨੇ ਆਖਿਆ ਠੀਕ ਆ, ਇੰਨੇ ਮਾਰਤੇ ਆ ਮੈਂ, ਬਾਕੀ ਬਚ ਗਏ ਜੇ, ਵੀ ਇਹ ਵੇਖਿਓ ਤੁਹਾਡਾ ਕੀ ਹਾਲ ਕਰਦੇ।
ਓਕੇ।
ਅੱਜ ਵੀ ਤੁਸੀਂ ਵੇਖੋ ਆ ਗਾਜ਼ਾ ਦੇ ਵਿੱਚ ਕੀ ਹਾਲ ਆ। ਜੇ ਹਿਟਲਰ ਮਾੜਾ ਸੀ, ਕਤਲੇਆਮ ਕਰਨ ਵਾਲੇ ਤਾਂ ਸਾਰੇ ਹੀ ਮਾੜੇ ਆ।
ਉਹ ਹੂੰ
ਤੇ ਨੇਤਾ ਜੀ ਦਾ ਨੇਤਾ ਜੀ ਦੀ ਪੰਡਿਤ ਜਵਾਹਰ ਲਾਲ ਨਹਿਰੂ ਨਾਲ ਬਹਿਸ ਹੁੰਦੀ ਆ
ਕਿਹੜੇ ਟੌਪਿਕ ਤੇ ਜੀ?
ਇਸੇ ਟੌਪਿਕ ਤੇ, ਜਦੋਂ ਵਰਲਡ ਵਾਰ ਚੱਲਦੀ ਆ। ਵਰਲਡ ਵਾਰ ਚੱਲੀ ਆ ਜੀ ਉਨਤਾਲੀ ਤੋਂ ਲੈ ਕੇ ਪੰਤਾਲੀ ਤੱਕ, ਜਿਹਦੇ ਵਿੱਚ ਪੰਜ ਸਾਲ ਹਿਟਲਰ ਜਿੱਤਿਆ, ਜਿਹਦੇ ਵਿੱਚ ਉਹਨੇ ਕੋਈ ਨਿਊਕਲੀਅਰ ਬਲਾਸਟ ਨਹੀਂ ਕੀਤਾ।
ਹੂੰ ਹੂੰ ਨਹੀਂ, ਫਿਰ ਵੀ ਇੱਕੋ ਦਮ ਉਨਤਾਲੀ ਦੀ ਗੱਲ ਕੀਤੀ, ਉਨਤਾਲੀ ਚ,
ਉਨਤਾਲੀ ਤੋਂ ਪੰਤਾਲੀ।
ਉਣਤਾਲੀ ਦੇ ਵਿੱਚ ਇੱਕੋ ਦਮ ਡਿਸੀਜਨ ਲੈਂਦਾ ਹੈ, ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ, ਆਪਣੀ ਫੌਜ ਨੂੰ ਇੱਕ ਦੇਸ਼ ਤੇ ਸਿੱਧਾ ਹੀ ਹਮਲਾ ਕਰਨ ਦਾ ਹੁਕਮ ਦੇ ਦਿੰਦਾ।
ਹਾਂਜੀ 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 ਬਿਲਕੁਲ
ਹਮਲਾ ਹੋ ਜਾਂਦਾ, ਦੋ ਦੇਸ਼ ਉਸ ਦੀ ਸਹਾਇਤਾ ਕਰਦੇ ਨੇ ਤੇ ਯੁੱਧ ਛਿੜ ਜਾਂਦਾ ਤੇ ਉਹਦੀ ਲਪੇਟ ਦੇ ਵਿੱਚ ਦੇਖੋ ਤੁਸੀਂ ਕਿੰਨੇ ਤਰ੍ਹਾਂ ਦੇ, ਸਾਰੀ ਦੁਨੀਆ।
ਜੀ, ਸਾਰੀ ਦੁਨੀਆ ਆਉਂਦੀ ਆ। ਕਾਰਨ ਇਹੀ ਸੀ ਵੀ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਉਹਨੇ ਬ੍ਰਿਟਿਸ਼ ਦਾ ਇੰਨਾ ਲੱਕ ਤੋੜਿਆ। ਤੁਹਾਨੂੰ ਪਤਾ ਪੰਤਾਲੀ 'ਚ ਵਿਸ਼ਵ ਯੁੱਧ ਖਤਮ ਹੁੰਦਾ ਤੇ ਉੱਨੀ ਸੌ ਸੰਤਾਲੀ 'ਚ ਹਿੰਦੁਸਤਾਨ ਆਜ਼ਾਦ ਹੁੰਦਾ, ਉਣਤਾਲੀ 'ਚ ਚਾਈਨਾ ਆਜ਼ਾਦ ਹੁੰਦਾ ਤੇ ਬੜੇ ਮੁਲਕ ਜਿਹੜੇ ਆ ਉਹ ਬ੍ਰਿਟਿਸ਼ ਆਜ਼ਾਦ ਕਰਦਾ ਤੇ ਕਰਦਾ ਵੀ ਲੀਗਸ ਤੇ ਆ, ਪਟੇ ਤੇ ਆਜ਼ਾਦ ਕਰਦਾ ਵਾ, ਕਿਉਂਕਿ ਇਹਨਾਂ ਦੇਸ਼ਾਂ ਨੇ ਤੇ ਕੋਈ ਜੰਗ ਨਹੀਂ ਲੜੀ ਬ੍ਰਿਟਿਸ਼ ਨਾਲ।
ਹੂੰ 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 ਹੂੰ
ਤੇ ਇੱਥੋਂ ਤੱਕ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹੜੇ ਲੋਕਾਂ ਨੇ ਸਾਡੇ ਤੇ ਰਾਜ ਕੀਤਾ, ਦੋ ਸੌ ਸਾਲ ਜ਼ੁਲਮ ਕੀਤਾ, ਅਸੀਂ ਅੰਗਰੇਜ਼ਾਂ ਦੇ ਵਿਰੁੱਧ ਜਿੰਨਾ ਪ੍ਰੋਟੈਸਟ ਕੀਤਾ, ਇੰਨੀਆਂ ਲੜਾਈਆਂ ਲੜੀਆਂ,
ਹੂੰ
ਤੇ ਜਿਹੜੀ ਇੰਡੀਅਨ ਬ੍ਰਿਟਿਸ਼ ਆਰਮੀ ਆ ਉਹਨੇ ਸਾਥ ਬ੍ਰਿਟਿਸ਼ ਦਾ ਦਿੱਤਾ। ਇੱਕੋ ਦੇਸ਼ ਦੋ ਭਾਗਾਂ 'ਚ ਵੰਡਿਆ ਗਿਆ ਹਿੰਦੁਸਤਾਨ। ਆਜ਼ਾਦ ਹਿੰਦ ਫੌਜ ਹਿਟਲਰ ਦੇ ਨਾਲ, ਇੰਡੀਅਨ ਬ੍ਰਿਟਿਸ਼ ਆਰਮੀ ਇੰਗਲੈਂਡ ਵੱਲੋਂ, ਉਹਨਾਂ ਵੱਲੋਂ, ਕੰਪਨੀ ਵੱਲੋਂ ਲੜ ਰਹੀ ਆ।
ਹੂੰ
ਵੀ ਇੱਕੇ ਦੇਸ਼ ਦੇ ਲੋਕ ਇੱਕ ਦੂਜੇ ਨਾਲ ਲੜ ਰਹੇ ਆ ਸੈਕੰਡ ਵਰਲਡ ਵਾਰ ਦੇ ਵਿੱਚ। ਸਮਝ ਆ ਗਈ ਜੀ? ਹਿਟਲਰ ਹਾਰਨ ਵਾਲਾ ਨਹੀਂ ਸੀਗਾ। ਹਿਟਲਰ ਖੁਦ ਇੱਕ ਸਾਇੰਟਿਸਟ ਸੀਗਾ, ਇੰਜੀਨੀਅਰ ਸੀਗਾ। ਆਪ ਉਹਨੇ ਹਥਿਆਰ ਮੈਨੂਫੈਕਚਰਿੰਗ ਕੀਤੇ, ਐਟੋਮੈਟਿਕਸ ਬਣਾਈਆਂ, ਹੋਰ ਹਾਈਡਰੋ ਬੰਬ ਬਣਵਾਏ।
ਹੂੰ
ਉਹਨੇ ਉਹ ਬੰਬ ਵੀ ਨਹੀਂ ਉੱਥੇ ਸੁੱਟੇ, ਉਹਨੇ ਉਹ ਵੀ ਕਿਹਾ ਵੀ ਇਹ ਵੀ ਲੋਕ ਨਜਾਇਜ਼ ਵਿੱਚ ਮਰਨਗੇ। ਉਦੋਂ ਉਹਦਾ ਟਾਰਗੇਟ ਉਹੀ ਲੋਕ ਸੀ ਜਿਹੜਾ ਸਿਆਪੇ ਦੀ ਜੜ ਸੀ, ਤੇ ਕਈਆਂ ਕਈਆਂ ਸਦੀਆਂ ਤੋਂ ਸਿਆਪੇ ਦੀ ਜੜ ਸੀ ਵੀ ਇਹਨਾਂ ਦਾ ਦੁਨੀਆ ਤੋਂ ਖਤਮ ਹੋਣਾ ਬੜਾ ਜ਼ਰੂਰੀ ਆ।
ਹੂੰ
ਹੁਣ ਤੁਸੀਂ ਕਹੋਗੇ ਵੀ ਤੂੰ ਤਾਂ ਹਿਟਲਰ ਦੇ ਪੱਖ 'ਚ ਆ। ਮੈਂ ਕਹਿੰਦਾ ਜਿਨ੍ਹਾਂ ਨਾਲ ਉਹ ਲੜ ਰਿਹਾ ਸੀ, ਜੇ ਮੈਂ ਸਿੱਖਾਂ ਦੇ ਤੌਰ ਤੇ ਗੱਲ ਕਰਾਂ, ਸ਼ੇਰੇ punjab ਦੀ ਮੌਤ ਦਾ ਕਾਰਨ ਵੀ ਇਹੀ ਸੀਗੇ। ਸਾਡੇ ਰਾਜ ਭਾਗ punjab ਤੇ ਕਬਜ਼ਾ ਕੀਤਾ, ਸਾਡੇ ਟੋਟੇ ਟੋਟੇ ਅੱਜ ਹੋਏ ਆ, ਉਹਦਾ ਕਾਰਨ ਇਹ ਸੀਗੇ ਕਿ ਕਿਸੇ ਦੇ ਨਾਲ ਵੀ ਜਿੰਨਾ ਚਿਰ ਉਹ ਤਕੜਾ ਵਾ ਓਨਾ ਚਿਰ ਇੱਕ ਈਸਟ ਇੰਡੀਆ ਕੰਪਨੀ ਪਿਆਰ ਨਾਲ ਰਹਿੰਦੀ ਆ।
ਹੂੰ
ਜਦੋਂ ਉਹਦੇ ਘਰ 'ਚ ਕੋਈ ਸਿਆਪਾ ਪੈਂਦਾ ਵਾ ਰਾਜਨੀਤਿਕ ਤੌਰ ਤੇ, ਇਹ ਵਿੱਚ ਵੜ ਕੇ ਉਹਦੇ ਸਿਆਪੇ ਨੂੰ ਹੋਰ ਵਧਾਉਂਦੇ ਆ ਤੇ ਉਹਦਾ ਰਾਜ ਭਾਗ ਇਹ ਨੱਪ ਲੈਂਦੇ ਰਹੇ।
ਹੂੰ ਹੂੰ ਅੱਛਾ।
ਹਮੇਸ਼ਾ ਹੀ ਇਹਨਾਂ ਦੀ ਗੰਦੀ ਨੀਤੀ ਰਹੀ ਹੈ। ਇਹਨਾਂ ਨੀਤੀਆਂ 'ਚ ਹਿਟਲਰ ਨਹੀਂ ਫਸਿਆ।
ਹੂੰ
ਉਹਨੇ ਇੱਕੋ ਧਾਰਿਆ ਵੀ ਇਹਨਾਂ ਨੂੰ ਛੱਡਣਾ ਨਹੀਂ, ਤੇ ਉਹਨੇ ਸਪਲਾਈ ਲਾਈਨ ਤੋਂ ਲੈ ਕੇ ਇਹਨਾਂ ਦੀ ਆਰਥਿਕਤਾ ਦੀ ਇੰਨੀ ਲੱਕ ਤੋੜਿਆ ਵੀ ਦੁਨੀਆ ਦੇ ਦੋ ਸੌ ਦੇਸ਼ਾਂ ਤੋਂ ਵਰਲਡ ਵਾਰ ਕਰਕੇ ਅੰਗਰੇਜ਼ਾਂ ਦਾ ਰਾਜ ਭਾਗ ਗਿਆ ਹਿਟਲਰ ਕਰਕੇ।
ਹੂੰ ਓਕੇ।
ਤੇ ਨਾ ਹਿਟਲਰ ਨਾ ਹੁੰਦਾ ਤੇ ਬ੍ਰਿਟਿਸ਼ ਅੱਜ ਵੀ ਉਹਨਾਂ ਦੀ ਮਰਜ਼ੀ ਹੁੰਦੀ ਤੇ ਹਿੰਦੁਸਤਾਨ ਵੀ ਆਜ਼ਾਦ ਨਾ ਹੁੰਦਾ।
ਅੱਛਾ, ਤੇ ਕਿੱਦਾਂ ਦੀ ਸਿਚੁਏਸ਼ਨ ਹੁੰਦੀ ਆ ਅੱਜ?
ਉਹ ਆਪਣੀ ਤੇ ਅੱਜ ਵੀ ਮਾੜੀ ਆ।
ਹੂੰ।
ਇਹਨਾਂ ਵੀ ਕਾਨੂੰਨ ਹੁੰਦਾ, ਰੱਜ ਦਾ ਇੰਗਲੈਂਡ ਹੀ ਰੱਜ ਦੀ ਕੰਪਨੀ, ਪਰ ਕੋਈ ਕਾਇਦਾ ਕਾਨੂੰਨ ਹੁੰਦਾ।
ਹੂੰ। ਹੂੰ।
ਅੱਜ ਕਾਨੂੰਨ ਕੋਈ ਨਹੀਂ, ਅੱਜ ਕਿਸੇ ਦੀ ਇੱਜ਼ਤ ਨਹੀਂ, ਅੱਜ ਸਿਰਫ ਸਿਆਸਤ ਅਮੀਰ ਆ, ਸਿਆਸਤਦਾਨ ਅਮੀਰ ਆ,
ਮਤਲਬ ਅੱਜ ਵੀ ਆਪਾਂ ਅੰਗਰੇਜ਼ਾਂ ਦੇ। ਅੱਛਾ। ਹੂੰ। ਹੂੰ।
ਮਨੁੱਖ ਭੁੱਖਾ ਮਰ ਰਿਹਾ, ਆਬਾਦੀ ਭੁੱਖੀ ਮਰ ਰਹੀ ਆ।
ਮਤਲਬ ਅੱਜ ਵੀ ਆਪਾਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਜੇ ਉੱਥੇ ਉਹ ਨਾ ਹੁੰਦਾ।
ਹਾਂ ਬਿਲਕੁਲ ਜੀ, ਜੇ ਵਰਲਡ ਵਾਰ ਹਿਟਲਰ ਨਾ ਹੁੰਦਾ।
ਹੂੰ।
ਤੇ ਸੁਭਾਸ਼ ਚੰਦਰ ਬੋਸ ਜੀ ਦਾ ਇਹੀ ਕਥਨ ਸੀਗਾ, ਹਿਟਲਰ ਦਾ ਸਾਥ ਦਿੱਤਾ ਜਾਵੇ, ਇਹ ਸਾਡੇ ਘਰ ਚੋਂ ਨਿਕਲਣ।
ਹੂੰ।
ਬੜੇ ਬੜੇ ਤਕੜੇ ਜਰਨਲ ਨਾਲ ਸੀ, ਜਨਰਲ ਮੋਹਨ ਸਿੰਘ ਵਰਗੇ, ਜਿਹੜੇ ਬਾਅਦ ਚ ਪਾਰਲੀਮੈਂਟ ਦੇ ਐਮ ਪੀ ਵੀ ਰਹੇ ਨੇ, ਹਿੰਦੁਸਤਾਨ ਸਿਆਸਤ ਦਾ ਹਿੱਸਾ ਵੀ ਰਿਹਾ।
ਹਾਂ। ਅੱਛਾ। ਹੂੰ।
ਤੇ ਉਹਨਾਂ ਨੇ, ਮੈਨੂੰ ਯਾਦ ਨਹੀਂ ਹੁਣ ਕਿਹੜਾ ਸ਼ਹਿਰ ਆ, ਉੱਥੇ ਬੜੀ ਤਕੜੀ ਜੰਗ ਹੋਈ ਆ, ਜਿਹਦੇ ਵਿੱਚ ਇੰਨਾ ਜ਼ਿਆਦਾ ਈਸਟ ਇੰਡੀਆ ਕੰਪਨੀ ਦਾ ਮਿਲਟਰੀ ਤੌਰ ਤੇ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਜਨਰਲ ਮੋਹਨ ਸਿੰਘ ਨੂੰ ਮੰਨਿਆ ਗਿਆ ਵੀ ਇਸ ਜਰਨੈਲ ਨੇ ਜ਼ਿਆਦਾ ਨੁਕਸਾਨ ਕੀਤਾ ਹਿਟਲਰ ਦੀਆਂ ਫੌਜਾਂ ਨਾਲ ਰਲ ਕੇ।
ਅੱਛਾ।
ਤੇ ਹਿਟਲਰ ਬੜਾ ਖੁਸ਼ ਹੋਇਆ ਜਨਰਲ ਮੋਹਨ ਸਿੰਘ ਤੇ। ਉਹਨਾਂ ਆਖਿਆ ਦੱਸੋ ਤੁਹਾਨੂੰ ਆਪਣੀਆਂ ਫੌਜਾਂ ਦਾ ਉਹਨਾਂ ਮੁਖੀ ਨਹੀਂ, ਕੁਛ ਨਹੀਂ ਚਾਹੀਦਾ, ਸਾਨੂੰ ਸੋਹਣੇ ਹਥਿਆਰ ਦਿਓ, ਸਾਡੀ ਮਦਦ ਕਰੋ, ਸਾਡੀ ਮਿਲਟ ਵੀ ਅਸੀਂ ਆਪਣੇ ਦੇਸ਼ ਦੇ ਵਿੱਚੋਂ ਇਹ ਗੁਲਾਮੀ ਦਾ ਸੰਗਲ ਦੋ ਸੌ ਸਾਲ ਦਾ ਪੁੱਟੀਏ ਤੇ ਉੱਥੇ ਸਾਡਾ ਆਪਦਾ ਰਾਜ ਭਾਗ ਹੋਵੇ, ਅਸੀਂ ਇਹਨਾਂ ਨਾਲ ਬ੍ਰਿਟਿਸ਼ ਨਾਲ ਚੰਗੀ ਤਰ੍ਹਾਂ ਲੜ ਕੇ ਇਹ ਦੇਸ਼ ਆਪਣਾ ਆਜ਼ਾਦ ਕਰਾਉਣਾ।
ਅੱਛਾ।
ਜਨਰਲ ਮੋਹਨ ਸਿੰਘ ਨੇ ਕਿਹਾ, ਜਿਹੜੇ ਆਜ਼ਾਦ ਹਿੰਦ ਫੌਜ ਦੇ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਨਾਲ ਜਿਹੜੇ ਜਰਨਲ ਸੀਗੇ, ਤੇ ਪੂਰਾ ਸਾਥ ਦਿੱਤਾ।
ਹੂੰ।
ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ ਵਾਂ ਵੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਵੀ ਨੇਤਾ ਜੀ ਤੁਸੀਂ ਗਲਤ ਪਾਸੇ ਜਾ ਰਹੇ ਹੋ, ਤੁਸੀਂ ਨਾ ਹਿਟਲਰ ਦਾ ਸਾਥ ਦਿਓ ਤੇ ਜਾਨਵਰ ਆ, ਜ਼ਾਲਮ ਆ।
ਹੂੰ।
ਤੇ ਨੇਤਾ ਜੀ ਨੇ ਕਿਹਾ ਵੀ ਜਿਹਦਾ ਤੁਸੀਂ ਸਾਥ ਦੇ ਰਹੇ ਹੋ ਉਹ ਭਗਤ ਵਾ, ਉਹ ਸੰਤ ਵਾ, ਤੁਸੀਂ ਅੰਗਰੇਜ਼ ਚੰਗੇ ਨੇ।
ਹੂੰ। ਹੂੰ। ਹੂੰ।
ਹਿੰਦੁਸਤਾਨ ਦੀ ਦੋ ਸੌ ਸਾਲ ਤੋਂ ਰਾਜ ਭਾਗ ਤੋਂ ਲੈ ਕੇ ਸਿਆਸਤ ਤੋਂ ਲੈ ਕੇ ਇੱਕ ਇੱਕ ਲੱਖ ਗੋਰੇ ਨੇ ਕਿੰਨਾ ਇੱਥੇ ਕਤਲੇਆਮ ਕੀਤਾ ਹੋਇਆ। ਹੁਣ ਤੁਸੀਂ ਮੈਨੂੰ ਇਹ ਦੱਸੋ, ਜਲਿਆਂ ਵਾਲੇ ਬਾਗ ਦਾ ਸਾਕਾ ਯਾਦ ਹੈ ਜੀ?
ਬਿਲਕੁਲ।
ਉਹ ਹਿਟਲਰ ਨੇ ਕੀਤਾ?
ਨਾ।
ਹਿਟਲਰ ਨੇ ਤੇ ਨਾ ਕੀਤਾ।
ਨਾ।
ਅਸੀਂ ਜਿੰਨੇ ਸਤਿਕਾਰ ਦੇ ਨਾਲ ਨੇਤਾ ਜੀ ਦਾ ਨਾਂ ਲੈਂਦੇ ਹਾਂ, ਜਨਰਲ ਮੋਹਨ ਸਿੰਘ ਦਾ ਨਾਂ ਲੈਂਦੇ ਹਾਂ, ਕਿਤੇ ਨਾ ਕਿਤੇ ਉਸ ਜਰਨੈਲ ਨੂੰ ਅੱਖੋਂ ਓਹਲੇ ਨਾ ਕਰੋ। ਇਹ ਸਾਰੀਆਂ ਜਦੋਂ ਕੋਈ ਬੰਦਾ ਹਾਰ ਜਾਂਦਾ ਨਾ, ਹਾਂ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਦੱਸ ਦਿੰਦਾ ਵਾਂ ਵੀ ਉਹਦੇ ਹਾਰ ਦਾ ਕਾਰਨ ਸੀ ਰਸ਼ੀਆ। ਹੁਣ ਮੈਨੂੰ ਤਾਂ ਰਸ਼ੀਆ ਦੀ ਨਹੀਂ ਅੱਜ ਸਮਝ ਆਉਂਦੀ, ਅੱਜ ਇਹ ਅਮਰੀਕਾ ਦੇ ਵਿਰੁੱਧ ਲੜ ਰਿਹਾ, ਅੱਜ ਇਹ ਸਾਰਿਆਂ ਦੇ ਵਿਰੁੱਧ ਆ ਇਕੱਲਾ, ਉਦੋਂ ਇਹ ਵੀ ਨਾਲ ਆਉਣ ਰਲਿਆ।
ਹੂੰ।
ਜੇ ਰਸ਼ੀਆ ਨਾ ਰਲਦਾ ਹਿਟਲਰ ਨਹੀਂ ਸੀ ਹਾਰਦਾ।
ਹੂੰ।
ਜਾਪਾਨ, ਮੈਂ ਜਾਪਾਨੀਆਂ ਤੋਂ ਵੀ ਬਹੁਤ, ਜਾਪਾਨ ਨੇ ਤੇ ਮੁੜ ਕੇ ਜਦੋਂ ਜਾਪਾਨ ਦੇ ਉੱਤੇ ਨਿਊਕਲੀਅਰ ਸੁੱਟੇ ਗਏ ਹਿਰੋਸ਼ੀਮਾ ਨਾਗਾਸਾਕੀ ਦੇ ਉੱਤੇ, ਉਹ ਵੀ ਤੇ ਹਿਟਲਰ ਨੇ ਨਹੀਂ ਨਾ ਸੁੱਟੇ।
ਕਮਾਲ ਆ, ਦੇਖ ਲਓ।
ਉੱਥੋਂ ਇੱਕ ਤੇ ਹਿਟਲਰ ਦੇ ਹਾਰਨ ਦਾ ਕਾਰਨ ਇਹ ਸੀ ਵੀ ਉਹਨੇ ਲੜਾਈ ਐਡੀ ਵੱਡੀ ਛੇੜਤੀ, ਜੰਗ ਹੀ ਐਡਾ ਵੱਡਾ ਛੇੜਤਾ ਛੇੜ ਦਿੱਤਾ।
ਹੂੰ।
ਇੱਕ ਤੇ ਰਸ਼ੀਆ ਦੀ ਜ਼ਿਆਦੀ ਠੰਡ ਉਹਦੀ ਫੌਜ ਨੂੰ ਬਰਦਾਸ਼ਤ ਨਹੀਂ ਹੋਈ,
ਹੂੰ।
ਉੱਥੇ ਲੜਿਆ ਨਹੀਂ ਗਿਆ।
ਉੱਥੋਂ ਦੀ ਠੰਡ ਕੁਝ ਹੋਰ ਸੀ, ਗਲੇਸ਼ੀਅਰ ਕੁਝ ਹੋਰ ਸੀ।
ਬਿਲਕੁਲ।
ਇੱਥੋਂ ਤੱਕ ਕਿ ਫੌਜ ਨੂੰ ਲੂਜ ਮੋਸ਼ਨ ਲੱਗ ਗਈ, ਫੌਜ ਬਿਮਾਰ ਪੈ ਗਈ। ਤੇ ਫੌਜ ਨੇ ਆਪਣੀ ਵਾਰ-ਵਾਰ ਮੋਰਚੇ ਦੇ ਵਿੱਚੋਂ ਲੈਟਰਿਨ ਜਾਣਾ ਪੈਂਦਾ ਸੀ, ਪੈਂਟ ਖੋਲ੍ਹਣੀ ਪੈਂਦੀ ਸੀ, ਫੇਰ ਆਣ ਕੇ ਫਾਇਰ ਕਰਨਾ ਪੈਂਦਾ ਸੀਗਾ।
ਅੱਛਾ। ਉਹ ਡੀਹਾਈਡਰੇਟ ਹੋ ਗਏ।
ਹਾਂ, ਤੇ ਉਹ ਕੀ ਕਰਦੇ ਸੀ, ਆਪਣੀ ਪੈਂਟ ਪਿੱਛੋਂ ਪਾੜ ਲੈਂਦੇ ਸੀ, ਭੱਜ ਕੇ ਜਾ ਕੇ ਲੂਜ਼ ਮੋਸ਼ਨ ਆਉਂਦੇ ਸੀ, ਘਰ ਆਉਂਦੇ ਸੀ, ਫਿਰ ਆਣ ਕੇ ਫਾਇਰ ਕਰਦੇ ਸੀਗੇ।
ਹੂੰ। ਅੱਛਾ।
ਹੁਣ ਬਿਮਾਰ ਬੰਦਾ ਇੱਕ ਤੰਦਰੁਸਤ ਬੰਦੇ ਨਾਲ ਨਹੀਂ ਲੜ ਸਕਦਾ। ਉਹ ਤੋਂ ਬਾਅਦ ਅਫਰੀਕਾ ਦੇ ਰੇਗਿਸਤਾਨ, ਉੱਥੇ ਗਰਮੀ ਜ਼ਿਆਦਾ ਸੀਗੀ, ਉਹ ਵੀ ਫਿਰ ਕਈ ਦੇਸ਼ ਉਹਦੇ ਵਿਰੁੱਧ ਕੁੱਦ ਪਏ ਨਿਊਕਲੀਅਰ ਲੈ ਕੇ।
ਹੂੰ। ਅੱਛਾ।
ਖਾਸ ਕਰਕੇ ਹਿੰਦੁਸਤਾਨ ਦੀ ਬਦਕਿਸਮਤੀ ਇਹ ਸੀ ਵੀ ਇੱਕੋ ਦੇਸ਼ ਦੀਆਂ ਦੋ ਵੱਡੀਆਂ ਫੌਜਾਂ ਦੋ ਦੁਨੀਆ ਦੀਆਂ ਵੱਡੀਆਂ ਤਾਕਤਾਂ ਦੇ ਨਾਲ ਆਪਸ 'ਚ ਲੜ ਰਹੀਆਂ ਨੇ।
ਹੂੰ।
ਬ੍ਰਿਟਿਸ਼ ਇੰਡੀਅਨ ਆਰਮੀ
ਹੂੰ।
ਜਿਹੜੀ ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਨੇ ਕਿਹਾ ਵੀ ਨਹੀਂ, ਇੰਗਲੈਂਡ ਦਾ ਸਾਥ ਦੇਣਾ, ਬ੍ਰਿਟਿਸ਼ ਦਾ ਸਾਥ ਦੇਣਾ, ਦਿੱਤਾ ਇਹਨਾਂ ਨੇ।
ਹੂੰ। ਹੂੰ।
ਤੇ ਜਿਹੜੀ ਆਜ਼ਾਦ ਹਿੰਦ ਫੌਜ ਆ, ਇਹ ਹਿਟਲਰ ਦੇ ਨਾਲ ਸੀ।
ਹੂੰ। ਬਾਬਾ ਜੀ, ਸੁਭਾਸ਼ ਚੰਦਰ ਬੋਸ ਹੋਰਾਂ ਦੇ ਨਾਲ ਕੀ ਕਿੱਦਾਂ ਮੁਲਾਕਾਤ ਹੁੰਦੀ ਆ ਹਿਟਲਰ ਦੀ?
ਮੁਲਾਕਾਤ ਇਸੇ ਕਰਕੇ ਹੁੰਦੀ ਆ ਵੀ ਸਾਨੂੰ ਇੰਨਾ ਨਹੀਂ ਪਤਾ ਮੈਨੂੰ,
ਕਿੱਥੇ ਹੋਈ ਸੀ ਇਹ ਮੁਲਾਕਾਤ? ਨਹੀਂ ਮਿਲੇ ਇੱਕ ਦੂਜੇ ਨੂੰ ਇਹ?
ਇਹ ਥੋੜ੍ਹਾ ਜਿਹਾ ਵੀ ਇਹ ਯਾਦ ਨਹੀਂ ਗਾ ਮੇਰਾ, ਪਰ ਇੰਨਾ ਵੀ ਜਿਹੜਾ ਹਿੱਟ ਸੁਭਾਸ਼ ਚੰਦਰ ਬੋਸ ਸੀ, ਉਹਨਾਂ ਪੂਰਨ ਤੌਰ 'ਤੇ ਸਮਰਥਨ ਤੇ ਸਾਥ ਹਿਟਲਰ ਦਾ ਦਿੱਤਾ, ਉਹ ਹਿਟਲਰ ਨਾਲ ਸੀ।
ਨਹੀਂ ਦੋ।
ਇਸੇ ਕਰਕੇ ਮੁੜ ਕੇ ਨਾ ਅੱਜ ਤੱਕ ਨੇਤਾ ਜੀ ਦੀ ਮੌਤ ਦਾ ਵੀ ਰਹੱਸ ਰਿਹਾ ਵਾ ਵੀ ਉਹ ਮਾਰ ਦਿੱਤੇ ਗਏ ਸੀ ਜਾਂ ਕਿਤੇ ਚਲੇ ਗਏ ਸੀਗੇ, ਉਹਨਾਂ ਦਾ ਕੁਝ ਪਤਾ ਨਹੀਂ ਸੀ ਲੱਗਾ।
ਹੂੰ। ਹੂੰ। ਪਤਾ ਨਹੀਂ ਲੱਗਿਆ।
ਤੇ ਉਦੋਂ ਬਾਅਦ ਹਿੰਦੁਸਤਾਨ ਦੇ ਵਿੱਚ ਜਿਹੜੀ ਕਾਨੂੰਨ ਸੀ ਜਾਂ ਬ੍ਰਿਟਿਸ਼ ਨੇ ਇਹ ਕਿਹਾ ਸੀ ਇਸ ਬੰਦੇ ਨੂੰ ਫੜ ਕੇ ਸਾਡੇ ਹਵਾਲੇ ਕੀਤਾ ਜਾਵੇ।
ਅੱਛਾ ਚਲੋ, ਉੱਨੀ ਸੌ ਪੰਤਾਲੀ ਦੇ ਵਿੱਚ ਹਿਟਲਰ ਦੀ ਮੌਤ ਹੁੰਦੀ ਆ ਤੇ ਉਸ ਤੋਂ ਬਾਅਦ ਸ਼ਾਂਤੀ ਬਹਾਲ ਹੁੰਦੀ ਆ ਮੌਤ ਤੋਂ ਬਾਅਦ।
ਜੀ ਜੀ ਜੀ
ਹੁਣ ਇਹਨੂੰ ਕੀ ਸਮਝੀਏ, ਹਿਟਲਰ ਦੀ ਮੌਤ ਤੋਂ ਬਾਅਦ ਸ਼ਾਂਤੀ ਬਹਾਲ ਹੋਈ ਆ?
ਹਿਟਲਰ ਦੀ ਮੈਂ ਤੁਹਾਨੂੰ ਹੋਰ ਦੱਸਦਾ ਜੀ, ਸੈਕੰਡ ਵਰਲਡ ਵਾਰ ਦੇ ਵਿੱਚ ਸਿੱਖ ਰੈਜੀਮੈਂਟ ਦਾ ਬਹੁਤ ਵੱਡਾ ਰੋਲ ਆ, ਦੋ ਬੰਨੇ।
ਕਿਵੇਂ ਜੀ? ਉਹੀ ਜਿਹੜਾ ਜਨਰਲ ਮੋਹਨ ਸਿੰਘ ਵਾ- ਅੱਛਾ।
ਨਹੀਂ ਨਹੀਂ ਦੂਜੇ ਬੰਨੇ ਵੀ, ਕਿਉਂਕਿ ਸਿੱਖ ਰੈਜੀਮੈਂਟ ਉੱਧਰ ਵੀ ਸੀਗੀ, ਸਿੱਖ ਜ਼ਿਆਦਾਤਰ ਉੱਧਰ ਸੀ।
ਓਕੇ। ਓਕੇ।
ਤੇ ਇਸੇ ਕਰਕੇ ਬ੍ਰਿਟਿਸ਼ ਵੀ ਸਿੱਖ ਰੈਜੀਮੈਂਟ ਦਾ, ਸਿੱਖਾਂ ਦਾ ਬਹੁਤ ਸਤਿਕਾਰ ਕਰਦੇ ਆ।
ਹੂੰ।
ਜਿਹੜਾ ਰਾਜਧਾਨੀ ਆ ਜਰਮਨ ਦੀ, ਬਰਲਿਨ,
ਹੂੰ। ਹਾਂਜੀ।
ਜਿੱਥੇ ਉਹਦੀ ਮੌਤ ਹੁੰਦੀ ਆ, ਉੱਥੇ ਫਿਰ ਕਿਸੇ ਸੈਨਾ ਦੀ ਟੁਕੜੀ ਨੇ ਆਖਿਆ ਵੀ ਨਹੀਂ, ਜੇ ਜਿਹਨੇ ਬੰਦੇ ਨੇ ਪੰਜ ਸਾਲ ਇੰਨਾ ਨੁਕਸਾਨ ਕੀਤਾ, ਰੱਬ ਜਾਣੇ ਇੱਥੇ ਕਬਜ਼ਾ ਕਰਨ ਲੱਗਿਆ ਕੀ ਅੱਗੋਂ ਵਿਸਫੋਟ ਹੋਊਗਾ, ਅਗਲਾ ਕੀ ਕਰਦਾ।
ਹੂੰ। ਹੂੰ।
ਉਹਨੂੰ ਫਤਿਹ ਸਿੱਖ ਰੈਜੀਮੈਂਟ ਨੇ ਕੀਤਾ। ਵਿਸ਼ਵ ਯੁੱਧ ਦੀ ਅਖੀਰਲੀ ਗੋਲੀ ਸਿੱਖ ਰੈਜੀਮੈਂਟ ਨੇ ਚਲਾਈ ਆ। ਉੱਥੇ ਫਿਰ ਹਿਟਲਰ ਆਪਣੇ ਆਪ ਨੂੰ ਸ਼ੂਟ ਕਰਦਾ, ਆਪ ਆਪਣੇ ਆਪ ਨੂੰ ਆਪ ਮਾਰਦਾ, ਹੱਥ ਨਹੀਂ ਆਉਂਦਾ ਵੀ ਕੋਈ ਬੰਕਰ ਹੁੰਦਾ ਵਾ।
ਆਪ ਸ਼ੂਟ ਕੀਤਾ ਵੀ ਮੈਂ ਕਿਸੇ ਦੇ ਹੱਥੋਂ ਨਹੀਂ ਮਰਨਾ।
ਨਾ ਜੀ ਨਾ, ਨਹੀਂ ਹੱਥ ਨਹੀਂ ਆਇਆ ਉਹ। ਤੇ ਬਾਕੀ ਇੱਕ ਜਰਨੈਲ ਦਾ ਅੰਤ ਇਹੋ ਜਿਹਾ ਹੀ ਹੁੰਦਾ, ਜਾਂ ਤਖਤ ਤੇ ਜਾਂ ਤਖਤਾ।
ਓਕੇ।
ਦੁਨੀਆ ਦਾ ਵੱਡਾ ਜਰਨੈਲ ਸੀਗਾ, ਇੱਕ ਵੱਡੀ ਹਕੂਮਤ ਦੇ ਦੰਦ ਖੱਟੇ ਕੀਤੇ ਚੰਦ ਸਾਲ। ਤੇ ਵੇਖੋ ਜੀ, ਉਹ ਇਹੋ ਜਦੋਂ ਕੋਈ ਹਕੂਮਤਾਂ ਨਾਲ ਲੜਦਾ ਨਾ, ਹੁਣ ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਕਾਰਜਕਾਲ ਆ ਉਹ ਥੋੜ੍ਹਾ ਜਿਹਾ ਹੀ ਆ, ਕਿੱਡੇ ਅੰਪਾਇਰ ਨੂੰ ਹਿਲਾ ਕੇ ਰੱਖ ਦਿੱਤਾ ਉਹਨੇ।
ਹੂੰ।
ਤੇ ਉਹਨੂੰ ਕੀ ਕਹਿ ਰਿਹਾ ਸੀ ਫਰਕਸ਼ੀਅਰ ਵੀ ਤੂੰ ਸਾਡੇ ਸ਼ਹਿਰਾਂ ਦੇ ਸ਼ਹਿਰ ਤਬਾਹ ਕਰ ਦਿੱਤੇ, ਤੂੰ ਬੜਾ ਜ਼ਾਲਮ ਆ ਤੂੰ, ਹੈ ਨਾ।
ਬਿਲਕੁਲ। ਹੂੰ। ਹੂੰ। ਤੇ ਅੱਜ ਅੱਜ ਦੇਖੋ।
ਉਦੋਂ ਬਾਅਦ ਬਾਬਾ ਜੱਸਾ ਸਿੰਘ ਆਹਲੂਵਾਲੀਆ ਕਿੱਡੇ ਵੱਡੇ ਲਸ਼ਕਰ ਨਾਲ ਲੜੇ ਅਬਦਾਲੀ ਨਾਲ। ਉਦੋਂ ਬਾਅਦ ਸਾਡਾ ਰਾਜ ਭਾਗ ਆਇਆ। ਨਪੋਲੀਅਨ ਬੋਨਾਪਾਰਟ ਦਾ ਵੀ ਰਾਜ ਭਾਗ ਥੋੜ੍ਹਾ ਜਿਹਾ ਹੀ ਆ, ਤੇ ਨਪੋਲੀਅਨ ਬੋਨਾਪਾਰਟ ਨੇ ਵੀ ਤੇ ਇਹਨਾਂ ਦੇ ਇਹਨਾਂ ਦੇ ਚੰਗੇ ਦੰਦ ਖੱਟੇ ਕੀਤੇ ਇਹਨਾਂ ਦੇ ਜਿੰਨਾ ਚਿਰ ਉਹ ਰਿਹਾ।
ਹੂੰ। ਕਿਆ ਬਾਤ ਹੈ ਜੀ।
ਠੀਕ ਆ ਜੀ। ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਰਾਜ ਭਾਗ ਵੀ ਇਹ ਸਭ ਗੋਰਿਆਂ ਵੀ।
ਹੂੰ।
ਮੈਂ ਕਹਿੰਦਾ ਨਾ ਵੀ ਜੇ ਤੁਸੀਂ ਹਿਟਲਰ ਦੇ ਵਿਰੁੱਧ ਤੇ ਗੋਰਿਆਂ ਦੇ ਹੱਕ 'ਚ ਹੋ, ਤੇ ਗੋਰਿਆਂ ਦੀਆਂ ਕਰਤੂਤਾਂ ਵੇਖ ਲਓ ਇੱਕ ਨਾ।
ਉਹਨਾਂ ਨੂੰ ਵੀ ਆਪਾਂ ਅਣਦੇਖਿਆ ਨਹੀਂ ਕਰ ਸਕਦੇ, ਇਨਕਾਰ ਨਹੀਂ ਕਰ ਸਕਦੇ।
ਤੇ punjab ਨਾਲ ਸ਼ੇਰੇ punjab ਦੇ ਹੁੰਦਿਆਂ ਤੇ ਸੰਧੀਆਂ ਕੀਤੀਆਂ ਅਠਾਰਾਂ ਸੌ ਨੌ ਦੀਆਂ ਸਤਲੁਜ ਦੀਆਂ, ਤੇ ਜਦੋਂ ਸ਼ੇਰੇ punjab ਨੇ ਅੱਖਾਂ ਮੀਟੀਆਂ ਨਹੀਂ ਤੇ ਐਸੀ ਕੂਟਨੀਤੀ ਦੇ ਨਾਲ ਉਹਨਾਂ ਦੇ ਵਜ਼ੀਰਾਂ ਨਾਲ ਰਲ ਕੇ, ਦੂਜਿਆਂ ਤੀਜਿਆਂ ਸਾਰਿਆਂ ਨਾਲ ਰਲ ਕੇ ਤੇ ਕੈਸਾ ਲਾਹੌਰ ਦਰਬਾਰ ਦੇ ਵਿੱਚ ਖੂਨੀ ਤਾਂਡਵ ਕੀਤਾ ਗਿਆ।
ਹੂੰ। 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 ਹੂੰ।
ਦਲੀਪ ਸਿੰਘ ਨੇ ਕੀ ਕੁਝ ਕੀਤਾ ਇਹਨਾਂ ਨੇ, ਇਹ ਸਾਰਾ ਕੁਝ ਅੰਗਰੇਜ਼ਾਂ ਨੇ ਕੀਤਾ।
ਹੂੰ।
ਹਿੰਦੁਸਤਾਨ ਦੇ ਉੱਤੇ ਕਬਜ਼ਾ ਕਰਨ ਵਾਸਤੇ ਕਿਤਨਾ ਰਿਆਸਤਾਂ ਲੜਾਈਆਂ, ਕਿੰਨੇ ਲੋਕ ਇੱਥੇ ਮਰੇ। ਇੱਕ ਹਿੰਦੁਸਤਾਨ ਖੁਦ ਮੁਖਤਿਆਰ ਦੇਸ਼ ਇੱਕ, ਤੁਸੀਂ ਅੱਜ ਵੀ ਵੇਖੋ ਵੀ ਗੋਰਿਆਂ ਦਾ ਸਾਨੂੰ ਦੇਣ ਕੀ ਆ, ਇੱਕ ਮੁਲਕ ਦੇ ਕਿੰਨੇ ਟੋਟੇ ਕਰ ਗਏ।
ਹੂੰ।
ਅੱਜ ਵੀ ਜਿਹੜਾ ਸਦੀਆਂ ਤੋਂ ਜ਼ਮਾਨਿਆਂ ਤੋਂ ਇੱਕ ਦੇਸ਼ ਸੀ ਜਿਹਦਾ ਪਾਕਿਸਤਾਨ ਜਿਹਦਾ ਹਿੱਸਾ ਸੀਗਾ, ਇੱਕ ਦੇਸ਼ ਸੀਗਾ, ਇੱਕ ਦੇਸ਼ ਬਣਾ ਦਿੱਤਾ ਗਿਆ।
ਹੂੰ।
ਮੈਂ ਹੈਰਾਨ ਆ ਵੀ ਵੰਡ ਇਹਨਾਂ ਨੇ ਕੀ ਕੀਤੀ ਆ। ਇੱਕ ਜਿਹੜੀ ਮੁਸਲਿਮ ਸਟੇਟ ਆ ਸ਼੍ਰੀਨਗਰ, ਉਹ ਆਪਣੇ ਵੱਲ ਰੱਖੀ ਹੋਈ ਆ, ਪੱਚੀ ਕਰੋੜ ਮੁਸਲਿਮ ਵੀ ਇੱਥੇ ਆ, ਵਿੱਚੇ ਮੁਸਲਮਾਨਾਂ ਨੂੰ ਇੱਕ ਵੱਖਰਾ ਦੇਸ਼ ਦੇ ਦਿੱਤਾ, ਆਏ ਦਿਨ ਉਹਨਾਂ ਨਾਲ ਕਲੇਸ਼ ਆ।
ਹੂੰ। ਹੂੰ। ਹੂੰ।
ਇਹ ਸਾਰਾ ਗੋਰਿਆਂ ਦੀ ਦੇਣ। ਵਿੱਚ ਪੈ ਕੇ ਜਿਹੜਾ ਚਾਈਨਾ ਵਾ, ਚਾਈਨਾ ਨਾਲ ਯੁੱਧ ਹੋਇਆ। ਹੁਣ ਜਿਹੜੇ ਸਾਡੇ ਯੁੱਧ ਆ ਜਿੰਨੇ ਵੀ ਹੋਏ ਆ ਆਜ਼ਾਦੀ ਤੋਂ ਬਾਅਦ, ਉਹਨਾਂ ਯੁੱਧ ਉਹਨਾਂ ਯੁੱਧਾਂ ਦਾ ਸਾਨੂੰ ਕੀ ਫਾਇਦਾ ਤੇ ਕੀ ਨੁਕਸਾਨ। ਚਾਈਨਾ ਸਾਡੇ ਅੰਦਰ ਤੱਕ ਆਣ ਕੇ ਬੈਠਾ ਅੱਜ ਵੀ ਆ।
ਹੂੰ।
ਹਾਂ, ਸਿਰਫ ਇੱਕੋ ਹੀ ਯੂ ਐਨ ਓ ਦੇ ਵਿੱਚ ਅਧੀਨ ਸਮਝੌਤਾ ਵਾ ਵੀ ਚਾਈਨਾ ਤੇ ਹਿੰਦੁਸਤਾਨ ਦੀਆਂ ਫੌਜਾਂ ਇੱਕ ਦੂਜੇ ਤੇ ਗੋਲੀ ਬੰਬਾਰੀ ਨਹੀਂ ਕਰ ਸਕਦੀਆਂ, ਪਰ ਫਿਰ ਵੀ ਲਾਠੀ ਚਾਰਜ ਲੱਲਾ ਪੱਬਾ ਕਿੰਨਾ ਕੁਛ ਹੁੰਦਾ।
ਹੂੰ। ਬਿਲਕੁਲ ਵੱਡਾ ਇਸ਼ੂ ਆ।
ਉਧਰ ਕੋਈ ਗੋਲੀ ਨਹੀਂ ਚਲਾ ਸਕਦਾ ਚਾਈਨਾ ਬਾਰਡਰ ਦੇ ਉੱਤੇ, ਇੱਧਰ ਚੌਵੀ ਘੰਟੇ ਗੋਲੀ ਨਹੀਂ ਹਟਦੀ ਜਿੰਨਾ ਬਾਰਡਰ ਵਾ ਪਾਕਿਸਤਾਨ ਦਾ। ਉਹਨਾਂ ਦੀ ਆਰਥਿਕਤਾ ਅੱਜ ਸਾਡੇ ਨਾਲੋਂ ਵੀ ਭੈੜੀ ਆ।
ਬਹੁਤ ਜ਼ਿਆਦਾ। ਤੇ ਫਿਰ ਬਾਬਾ ਜੀ ਆਖਰੀ ਸਵਾਲ ਮੇਰਾ ਇਹੀ ਹੈ ਵੀ ਹਿਟਲਰ ਦੀ ਜਿਹੜੀ ਕਾਰਜਸ਼ੈਲੀ ਸੀ, ਉਹਦਾ ਜੀਵਨ ਸੀ, ਜਿਹੜੇ ਉਹਨੇ ਇਹ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ ਜਿਹੜਾ ਸਾਰਾ ਵਰਤਾਂਤ ਵਾਪਰਿਆ, ਉਸ ਤੋਂ ਬਾਅਦ ਬਦਲਾਅ ਕੀ ਆਇਆ? ਕੋਈ ਪ੍ਰਭਾਵ ਛੱਡ ਕੇ ਗਏ ਨੇ ਉਹ?
ਬਦਲਾਅ ਇਹ ਹੁੰਦਾ ਵੀ ਜਿਹਦੀ ਹਾਰ ਹੁੰਦੀ ਆ ਉਹਦੀ ਸੋਚ ਤੇ ਉਹਦਾ ਸਿਸਟਮ ਸਾਰਾ ਖਤਮ ਕਰ ਦਿੱਤਾ ਜਾਂਦਾ ਜਿੱਤੇ ਵੱਲੋਂ।
ਹੂੰ। ਹੂੰ।
ਜਿੱਤੇ ਦਾ ਕੰਮ ਆ ਹਾਰੇ ਹੋਏ ਨੂੰ ਖਾ ਜਾਣਾ, ਖਤਮ ਕਰ ਦੇਣਾ। ਤੇ ਉਹਦੇ ਵਿੱਚ ਨੁਕਸਾਨ ਜਰਮਨ ਦਾ ਵੀ ਬਹੁਤ ਹੋਇਆ।
ਤੇ ਲੜਨਾ ਕੋਈ ਸੌਖਾ ਨਹੀਂ ਹੈ, ਛੇ ਸਾਲ ਯੁੱਧ ਚੱਲਿਆ।
ਬਹੁਤ ਵੱਡੀ ਗੱਲ ਆ।
ਠੀਕ ਆ ਜੀ, ਇੱਕ ਥਾਂ ਤੋਂ ਫੌਜ ਜਦੋਂ ਹਿਲਜੁਲ ਕਰਦੀ ਆ, ਕਰੋੜਾਂ ਰੁਪਈਆ ਖਰਚਾ ਆਉਂਦਾ।
ਹੂੰ ਬਿਲਕੁਲ।
ਤੇ ਕਿਹੜੇ ਕਿਹੜੇ ਦੇਸ਼ਾਂ 'ਚ ਜਾ ਕੇ ਲੜੇ, ਅੱਜ ਵਰਗੇ ਹਾਲਾਤ ਨਹੀਂ ਸੀ, ਅੱਜ ਵਰਗੇ ਫੌਜੀ ਲਸ਼ਕਰ ਨਹੀਂ ਸੀਗੇ,
ਹੂੰ। ਹਾਂ।
ਪਰ ਫਿਰ ਵੀ ਟੈਕਨੋਲੋਜੀ ਬਹੁਤ ਸੀਗੀ।
ਹੂੰ।
ਟੈਕਨੋਲੋਜੀ ਜ਼ਿਆਦਾ ਵਰਲਡ ਵਾਰ 'ਚ ਹੀ ਆਈ ਹੈ, ਵੈਪਨਸ ਦੀ, ਹਥਿਆਰਾਂ ਦੀ।
ਉਹ ਸਾਰੇ ਦੇਸ਼ਾਂ ਨੂੰ ਐ ਹੋ ਗਿਆ ਵੀ ਅਸੀਂ ਵੀ ਨਿਊਕਲੀਅਰ ਪਾਵਰ ਬਣੀਏ, ਅਸੀਂ ਬਾਕੀ ਦੇਸ਼ਾਂ ਨਾਲੋਂ ਮਜ਼ਬੂਤ ਹੋਈਏ, ਤਾਕਤਵਰ ਹੋਈਏ, ਕਿਸੇ ਸਮੇਂ ਵੀ ਲੋੜ ਪੈ ਸਕਦੀ ਆ।
ਹੁਣ ਮੇਰਾ ਵਿੱਚ ਰਹਿ ਗਿਆ ਵੀ ਜਿਹੜੇ ਅਪੰਗ ਲੂਲੇ ਲੰਗੜੇ ਉਹਨੇ ਮਾਰਨੇ ਸ਼ੁਰੂ ਕੀਤੇ ਸੀਗੇ, ਉਹਦਾ ਕਾਰਨ ਇਹ ਸੀ ਵੀ ਜਰਮਨੀ ਦੀ ਉਹ ਕਹਿੰਦਾ ਵੀ ਆਰਥਿਕਤਾ ਬਹੁਤ ਡਾਊਨ ਜਾ ਰਹੀ ਆ, ਵੀ ਸਾਨੂੰ ਉਹ ਲੋਕ ਚਾਹੀਦੇ ਆ ਜਿਹੜੇ ਰੋਟੀ ਪਾਣੀ ਖਾ ਕੇ ਜਾਂ ਤਾਂ ਕੰਮ ਕਰਨ, ਪੈਸਾ ਕਮਾਉਣ ਤੇ ਜਾਂ ਲੜਨ।
ਹਾਂ, ਕਿਉਂ?
ਜਿਹੜੇ ਵਿਹਲੇ ਬੈਠੇ ਖਾ ਰਹੇ ਆ ਨਾ, ਇਹਨਾਂ ਕੱਲ੍ਹ ਨੂੰ ਵੀ ਮਰਨਾ ਹੀ ਆ, ਇਹਨਾਂ ਨੂੰ ਪਹਿਲਾਂ ਨਿਬੇੜੋ।
ਹੂੰ। ਨਹੀਂ, ਉਹ ਸਹੀ ਸੀਗਾ ਜੀ।
ਨਹੀਂ, ਸਹੀ ਨਹੀਂ ਸੀਗਾ। ਠੀਕ ਆ, ਪਰ ਕੀ ਆ ਵੀ ਜਦੋਂ ਫੈਸਲੇ ਇਹੋ ਜਿਹਾ ਕਪੱਤ ਛਿੜ ਜੇ ਨਾ, ਉਦੋਂ ਫਿਰ ਗਲਤ ਫੈਸਲੇ ਹੁੰਦੇ ਆ, ਹੋਏ ਆ।
ਹੂੰ।
ਤੇ ਇਹੀ ਆ ਵੀ ਜਿੱਥੇ ਦੁਨੀਆ ਦੇ ਵਿੱਚੋਂ ਬ੍ਰਿਟਿਸ਼ ਦਾ ਸੂਰਜ ਡੁਬੋਣ ਵਾਲਾ ਹਿਟਲਰ ਸੀ।
ਤੁਸੀਂ ਪ੍ਰਭਾਵਿਤ ਲੱਗਦੇ ਹੋ ਉਹਦੀ ਛਵੀ ਤੋਂ ਪੂਰੇ।
ਪ੍ਰਭਾਵ ਬਾਬਾ ਜੀ ਗੱਲ ਇਹ ਆ ਵੀ ਮੈਂ ਗੋਰਿਆਂ ਦਾ ਰਿਸਪੈਕਟ ਨਹੀਂ ਕਰ ਸਕਦਾ।
ਅੱਛਾ, ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਹਿੱਟ ਹਾਂ।
ਜਿਨ੍ਹਾਂ ਦੇ ਉਹ ਵਿਰੁੱਧ ਲੜਿਆ ਸੀਗਾ, ਫਿਰ ਮੇਰੇ ਦਾ ਮਤਲਬ ਅਸੀਂ ਗੋਰਿਆਂ ਦੇ ਨਾਲ।
ਓਕੇ।
ਜਿਨ੍ਹਾਂ ਬੰਦਿਆਂ ਨੇ ਐਡੇ ਐਡੇ ਸਾਡੇ ਇੱਥੇ ਕਾਂਡ ਕੀਤੇ, ਠੀਕ ਆ, ਇੱਥੋਂ ਤੱਕ ਕਿ ਦਰਬਾਰ ਸਾਹਿਬ ਦੀ ਰੂਪ ਰੇਖਾ ਇਹ ਬਦਲ ਦੇਣ ਲੱਗੇ ਸੀਗੇ, ਉਹਨੂੰ ਚਰਚ ਦਾ ਸਾਰਾ ਬੜਾ ਕੁਛ ਇਹਨਾਂ ਨੇ ਸਪੋਰਟ ਕੀਤੀ।
ਹੂੰ। ਹੂੰ। ਤੁਸੀਂ ਕਿਹੜੀ ਕੈਟਾਗਰੀ ਦੇ ਵਿੱਚ ਦੇਖਦੇ ਹੋ ਹਿਟਲਰ ਨੂੰ?
ਹਿਟਲਰ ਨੂੰ ਗੋਰਿਆਂ ਦੇ ਵਿਰੁੱਧ ਬਹੁਤ ਵਧੀਆ,
ਹੂੰ। ਨਹੀਂ, ਆਪਾਂ ਜੇ ਉਹਨੂੰ ਉਹਦੇ ਕਰੈਕਟਰ ਨੂੰ ਇੱਕ ਨਾਮ ਦੇਣਾ ਚਾਹੀਏ, ਚੰਗਾ ਸ਼ਾਸਕ, ਤਾਨਾਸ਼ਾਹ ਨਹੀਂ ਕਹੋਗੇ?
ਚੰਗਾ ਚੰਗਾ ਸ਼ਾਸਕ, ਚੰਗਾ ਜਰਨੈਲ। ਨਾ, ਬਿਲਕੁਲ ਨਹੀਂ ਕਹੂੰਗਾ, ਕਿਉਂਕਿ ਜਿਨ੍ਹਾਂ ਦੇ ਵਿਰੁੱਧ ਲੜਿਆ ਉਹ, ਉਹਨਾਂ ਬੰਦਿਆਂ ਨੇ ਸਾਡਾ ਧਾਰਮਿਕ ਅਸੈਸੀਨੇਸ਼ਨ ਇਹੋ ਜਿਹਾ ਕੀਤਾ ਵੀ ਸਾਡੇ punjab ਦੇ ਧਰਮ ਦਾ ਇੰਨਾ ਨੁਕਸਾਨ ਕੀਤਾ, ਸਾਡੇ ਵਿੱਚ ਮਹੰਤ ਵਾਲੇ
ਹੂੰ।
ਕਿੰਨੀਆਂ ਕਿੰਨੇ ਸਾਕੇ ਹੋਏ, ਕਿੰਨਾ ਨੁਕਸਾਨ ਕੀਤਾ ਮਹੰਤਾਂ ਨੇ। ਕਿਹਦੀ ਦੇਣ ਸੀ?
ਹੂੰ।
ਅੰਗਰੇਜ਼ਾਂ ਦੀ ਦੇਣ ਸੀ। ਸਾਡਾ ਰਾਜ ਭਾਗ ਗਿਆ ਅੰਗਰੇਜ਼ਾਂ ਦਾ ਕਰਕੇ ਗਿਆ ਵੀ ਇਹਨਾਂ ਨੇ ਸੰਧੀ ਤੋੜੀ। ਹਿੰਦੁਸਤਾਨ ਦੋ ਸੌ ਸਾਲ ਗੁਲਾਮ ਰਿਹਾ, ਅੰਗਰੇਜ਼ਾਂ ਦਾ ਕਾਰਨ ਸੀਗਾ, ਤੇ ਅੰਗਰੇਜ਼ਾਂ ਦੇ ਵਿਰੁੱਧ ਹਿਟਲਰ ਲੜਿਆ। ਤੁਸੀਂ ਕੋਈ ਬੰਦਾ ਵੀ ਸਵਾਲ ਚੁੱਕ ਕੇ ਦੱਸ ਦਿਓ, ਫਿਰ ਹਿਟਲਰ ਦੇ ਵਿਰੁੱਧ ਅਸੀਂ ਕਿਉਂ ਬੋਲੀਏ? ਹਾਂ ਠੀਕ ਆ, ਦੁਨੀਆ ਦੇ ਉੱਤੇ ਸਾਮਰਾਜ ਰਾਜ ਭਾਗ ਅੱਜ ਵੀ ਉਹਨਾਂ ਦਾ ਵਾ, ਸਾਰਾ ਸਿਸਟਮ ਉਹਨਾਂ ਦੇ ਹਿਸਾਬ ਨਾਲ ਚੱਲਣਾ, ਲਿਖਾਰੀ ਉਹਨਾਂ ਦੇ ਹਿਸਾਬ ਨਾਲ ਚੱਲਣੇ, ਇਤਿਹਾਸ ਉਹਨਾਂ ਦੇ ਹਿਸਾਬ ਨਾਲ ਚੱਲਣੇ ਆ, ਪਰ ਸਮਾਂ ਬਦਲਦਾ ਵਾ, ਇਤਿਹਾਸ ਆਪਣੇ ਆਪ ਨੂੰ ਥਾਂ ਆਪਦਾ ਆਪੇ ਦਿੰਦਾ।
ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਸਾਡੀ ਜਿਹੜੀ ਵਿਚਾਰ ਚਰਚਾ ਹੋਈ ਹੈ, ਜਿਹੜੀ ਜਾਣਕਾਰੀ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਨਹੀਂ, ਤੇ ਹਿਟਲਰ ਬਾਰੇ ਤੁਹਾਡੀ ਕੀ ਵਿਚਾਰਧਾਰਾ, ਉਹ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਪੰਚ ਕਰਿਓ। ਅਗਲੀ ਵਾਰ ਫਿਰ ਰਾਬਤਾ ਕਾਇਮ ਕਰਾਂਗੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।